ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਇੱਕ ਕੱਟੀ ਤੇ ਇੱਕ ਗਾਂ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਭਰਪੂਰ ਸਿੰਘ ਜੀ।
ਪਿੰਡ?
ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਆਪਣਾ।
ਜ਼ਿਲ੍ਹਾ? ਠੀਕ ਹੈ ਜੀ। ਹਾਂਜੀ ਬਾਈ, ਕਿੰਨੇ ਨਗ ਪਕਾਊ ਆਪਣੇ ਕੋਲ ਅੱਜ?
ਆਪਣੇ ਕੋਲੇ ਦੋ ਨਗ ਆ ਗਏ, ਇੱਕ ਤਾਂ ਵੱਡੀ ਵਹਿੜ ਹੈਗੀ, ਇੱਕ ਉਧਰ ਸਿਰੇ ਤੇ ਕੱਟੀ ਖੜੀ ਹੈ।
ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ, ਵਹਿੜ ਦੀ ਜਾਣਕਾਰੀ ਦਿਓ ਜੀ।
ਇਹ ਵਹਿੜ ਤੁਸੀਂ ਐ ਮੰਨ ਲਓ ਵੀ ਦੂਜੇ ਸੂਏ ਨੂੰ ਗੱਭਣ ਸੀ।
ਹਾਂਜੀ।
ਡੇਢ ਕੁ ਮਹੀਨੇ ਦੀ ਮੰਨ ਲਓ ਵੀ ਕੱਚੀ ਸੂਪੀ।
ਠੀਕ ਹੈ ਜੀ।
ਇਹਨੂੰ ਸੂਈ ਨੂੰ ਮੰਨ ਲਾ ਵੀ 14-15 ਦਿਨ ਹੋਇਆ।
ਹਾਂਜੀ।
ਹੁਣ 13 ਕੁ ਲੀਟਰ ਦੁੱਧ ਤਿਆਰ ਹੈ।
ਠੀਕ ਹੈ ਜੀ।
ਪਹਿਲਾਂ ਨੇ ਮੰਨ ਲਾ ਵੀ 27 ਕਿਲੋ ਦੁੱਧ ਦਿੱਤਾ। ਵੈੜ ਦਾ ਢਾਂਚਾ ਢੁੰਚਾ ਵਾ, ਡਬਲ ਡਬਲ ਬਰੀਡ ਬਹੁਤ ਆ ਵੱਛੀ ਦੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਤੇ ਰੇਟ ਭਰਾ ਜਾਇਜ਼ ਆ?
ਰੇਟ ਬਸ ਹੁਣ ਅੱਜ ਆ ਘੜੀ ਆ, ਮੰਨ ਲਾ ਵੀ ਆਪਾਂ ਵੱਛੀਆਂ ਦਾ ਮੁੱਲ ਹੀ ਆ, 13 ਕੁ ਲੀਟਰ ਦੁੱਧ ਹੋਊ, ਹੁਣ 12 ਮੰਨ ਕੇ ਵਾਲਾ ਸੌਦਾ ਕਰ ਲਈ।
ਠੀਕ ਹੈ ਜੀ।
75,000 ਰੁਪਏ ਦੀ ਵਹਿੜ ਦੇ ਦਾਂ।
ਠੀਕ ਹੈ ਜੀ। ਲੋ ਭਰਾ, ਕੱਦ ਵੱਡ ਤੁਸੀਂ ਕਰਮਾਂ ਵਾਲੀ ਦਾ ਦੇ ਰਹੇ ਹੋ, ਥਣ ਥੁਣ ਸੋਹਣਾ ਲੱਗਿਆ ਵਾ।
ਵਹਿੜ ਜਿਹਨੇ ਟਾਈਮ ਸਿਰ ਆ ਗਈ, ਜਿਹਨੇ ਪਾਲ ਲਈ, ਨਾਲੇ ਤਾਂ ਦੁੱਧ ਪੀਊ।
ਠੀਕ ਹੈ। ਹਾਂਜੀ,
ਦੋ ਵੱਛੀਆਂ ਦਾ ਮੁੱਲ ਆ 2 ਲੱਖ ਰੁਪਏ ਦੀ, ਜਿਹੜਾ ਮਰਜ਼ੀ ਵੇਚ ਲਈ ਜਿਹਨੂੰ ਮਰਜ਼ੀ।
ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ। ਲਓ ਜੀ,
ਐਡੀਆਂ ਵਹਿੜਾਂ ਕਿੱਥੇ ਮਿਲਦੀਆਂ, ਟੌਪ ਫਾਰਮ ਦੀ ਵਹਿੜ ਆ।
ਲਓ ਜੀ, ਫੇਸ ਚੈੱਕ ਕਰ ਸਕਦੇ ਹੋ, ਚੰਗੀ ਪਲੀ ਪਲੋਸੀ ਆ।
ਆ ਜਾ ਪੁੱਤ।
ਲਓ ਜੀ, ਰੰਗ ਪ੍ਰਿੰਟ ਕਿਆ ਬਾਤ ਸੀ, ਜੇ ਟਾਈਮ ਤੇ ਸੂੰਦੀ ਤਾਂ ਵਧੀਆ ਸੀ।
ਬਾਹਲੀ ਬਾਹਲੀ ਕੁਆਲਿਟੀ ਸੀ ਵੱਛੀ ਦੀ।
ਠੀਕ ਹੈ ਜੀ, ਠੀਕ ਹੈ ਜੀ।
ਢਾਂਚਾ ਢੁੰਚਾ, ਇੰਨੀ ਬਰੀਡ ਕਿੱਥੇ ਮਿਲਦੀ ਆ।
ਮੋੜ ਲਓ ਜੀ, ਮੋੜ ਲਓ। ਲਓ ਜੀ,
ਆ ਜਾ ਪੁੱਤ।
ਦੇਖ ਸਕਦੇ ਭਰਾ ਕੱਦ ਵੱਡ ਤੇ ਚਾਹੇ ਦੋ ਡੰਗ ਚੋ ਕੇ ਲਈ ਜਾਣਾ।
ਮੈਂ ਕਿਹਾ ਆਦਾ ਫੁੱਲ ਤਸੱਲੀ ਕਰੇ, ਪੈਸੇ ਦੇਣੇ ਅਗਲੇ ਨੇ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ, ਕੱਦ ਵੱਡ ਸੁਖਣਾ ਸੋਹਣਾ ਕਰਮ ਵਾਲਾ।
ਫੇਸ ਫੂਸ ਵਿਖਾ ਦੇ ਇਹਦਾ। ਖੜ ਜਾ ਪੁੱਤ ਓਏ, ਖੜ ਜਾ ਪੁੱਤ।
ਲਓ ਜੀ,
ਲੈ ਹੁਣ ਵਿਖਾ ਨੇੜੋਂ ਫੂਸ।
ਠੀਕ ਹੈ ਜੀ,
ਫੇਸ ਫੂਸ ਦਿਖਾ ਦੇ, ਪਾਸਾ ਆਸਾ ਥਣਾ ਥੁਣਾ ਦੇ ਝਲਕ ਮਾਰਦੇ ਐ, ਚਾਰ ਚੁਫੇਰੇ ਤੋਂ ਇੱਕੋ ਜਿਹੀ ਆ ਵਿੱਚ।
ਠੀਕ ਹੈ, ਸਹੀ ਗੱਲ ਹੈ, ਸਹੀ ਗੱਲ ਹੈ। ਲਓ ਜੀ, ਪਿਛਲੀ ਸਾਈਡ ਵੀ ਚੈੱਕ ਕਰ ਸਕਦੇ ਹੋ। ਰੋਕ ਲਓ ਜੀ ਇੱਥੇ ਮਾੜਾ ਜਿਹਾ। ਲਓ ਜੀ, ਇਧਰਲੀ ਸਾਈਡ ਚੈੱਕ ਕਰ ਸਕਦੇ ਭਰਾ, ਕੱਦ ਵੱਡ ਸੁੱਖਣਾ ਤੁਹਾਡੇ ਸਾਹਮਣੇ ਦਿੰਦੀ ਹੈ ਭਰਾ, ਦੱਸਣ ਦੀ ਕੋਈ ਲੋੜ ਨਹੀਂ, ਠੀਕ ਹੈ ਨਾ। ਲਓ ਜੀ, ਠੀਕ ਹੈ ਜੀ। ਫੇਸ ਦੁਬਾਰਾ ਫਿਰ ਚੈੱਕ ਕਰ ਸਕਦੇ ਹੋ। ਮਾਣ ਤਾਣ ਹੋ ਜੂ ਬਾਈ ਮਾੜਾ ਮੋਟਾ?
ਹਾਂ, ਇਹਦੇ ਚੋਂ ਬਸ ਆਪਾਂ ਮਾਨ ਤਾਨ ਛੋੜ ਸੱਪੇ ਵਾਲੀ ਕਰਾਂਗੇ, ਯਾਨੀ ਕਿ ਬਾਹਲਾ ਲੰਬਾ ਚੌੜਾ ਤੂੰ ਆਪ ਹੀ ਹਿਸਾਬ ਲਾ ਲਾ, ਆਪਾਂ ਮੁੱਲ ਨਹੀਂ ਕਰਿਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਅਗਲਾ ਹੁਣ ਇਹ ਜੀ ਕੁਆਲਿਟੀ ਦੀ ਅਫਸਰ ਵੱਛੀ ਆ, 65-70,000 ਰੁਪਏ ਵੱਛੀ ਦਾ ਹੀ ਮੰਗਦਾ ਅਗਲਾ।
ਹਾਂਜੀ, ਠੀਕ ਹੈ ਜੀ। ਹਾਂਜੀ ਬਾਈ, ਅਗਲੀ ਦੱਸੋ। ਹਾਂਜੀ ਬਾਈ, ਕੱਟੀ ਦੀ ਜਾਣਕਾਰੀ ਦਿਓ ਜੀ।
ਇਹ ਕੱਟੀ ਆ ਮੰਨ ਲਓ ਵੀ 12 ਮਹੀਨਿਆਂ ਦੀ ਆ,
ਹਾਂਜੀ,
ਬਹੁਤ ਟੌਪ ਸੀਮਨ ਦੀ ਕੱਟੀ ਆ।
ਠੀਕ ਹੈ ਜੀ।
ਤੇ ਮੰਨ ਲਓ ਵੀ ਬੱਟਾ ਢੂੜ ਖਾਊਗੀ ਫੀਡ ਦਾ, ਟੀਕਾ ਲੈ ਲੂ ਕੱਟੀ।
ਹਾਂਜੀ ਹਾਂਜੀ। ਥਾਣਾ
ਮੋਮੀ ਕਾਗਜ਼ ਕਾ ਪਿੰਡ ਹੈ। ਥਣਾ ਥੁਣਾ ਦੀ ਤੇ ਝੋਲੀ ਦੀ ਕੁਆਲਿਟੀ ਦਿਖਾ ਦੇ, ਅੱਗੇ ਦੀ ਵਿਖਾ ਦੇ।
ਲਓ ਜੀ, ਠੀਕ।
ਇਹ ਅਰਜਨ ਕੁੰਗੜ ਦੀ ਹੈ।
ਅਰਜਨ ਕੁੰਗੜ ਦੀ, ਠੀਕ ਹੈ ਜੀ।
ਹਾਂ,
ਰੇਟ ਭਰਾ ਜਾਇਜ਼ ਇਹਦਾ?
ਰੇਟ ਇਹਦਾ ਮੰਨ ਲਓ ਵੀ ਜੇ ਤਾਂ ਮੁੱਲ ਕਰਾਉਣਾ ਤਾਂ 25,000 ਰੁਪਏ, ਬਸ ਆਪਾਂ ਮੰਨ ਲਾ ਵੀ 24,000 ਦੀ ਕੱਟੀ ਦੇ ਦਾਂਗੇ।
ਹਾਂਜੀ, ਠੀਕ ਹੈ ਜੀ।
ਹਾਂ, ਤੋਰਦਾ ਨੇ
ਮਾੜਾ ਤੋਰ ਦੋ ਬਈ, ਤੋਰ ਦੋ, ਮਾੜਾ ਤੋਰ ਦੋ।
ਲੈ ਪਤਾ ਇਹਨੂੰ ਓਏ, ਕੱਟੀ ਦਾ ਪਿੰਡਾ ਮੁੰਡਾ ਦੇਖ ਲੈ, ਮੋਮੀ ਕਾਗਜ਼ ਵਰਗੀ ਹੈ।
ਲਓ ਜੀ, ਚੈੱਕ ਕਰ ਸਕਦੇ। ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਪੈਠ ਪੂਰਾ ਦੇਖ ਸਕਦੇ ਹੋ, ਝੋਲੀ ਚਾਰ ਹੀ ਥਾਣਾ, ਕੋਈ ਫੋਟ ਨਹੀਂ ਕੋਈ ਚੀਜ਼।
ਨਾ ਪੁੱਤ, ਐ ਸਿੰਗੀ ਐ ਨਾਲ ਨਾਲ ਹੀ ਲੱਗ ਗਈ ਸਿੰਗੀ।
ਅਰਜਨ ਕੁੰਗੜ ਦਾ ਬੱਚਾ ਜੀ।
ਹਾਂਜੀ,
ਠੀਕ ਹੈ ਜੀ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਭਰਾ।
ਨਾ ਪੁੱਤ।
ਲਿਆ ਲਿਆ ਬਾਈ, ਉੱਥੇ ਲਿਆ ਫੇਰ ਇੱਕ ਵਾਰ। ਛੋਟੀ ਵੀਡੀਓ ਬਣਾਉਣੀ ਆਪਾਂ ਸ਼ਾਰਟ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ। ਹਾਂਜੀ ਬਾਈ, ਇਹ ਸੈੱਟ ਦਾ ਦੱਸਿਓ ਮਾੜਾ ਜਿਹਾ, ਕਿੰਨਾ ਖਰਚਾ ਆ ਗਿਆ, ਕੀ ਗੱਲਬਾਤ ਆ ਬਾਈ ਇਹਦੀ ਯਾਰ?
ਸੈੱਟ ਬਾਈ ਆਪਣਾ ਆਇਆ ਵੀ ਆਪਣਾ 32 ਬਾਈ 80 ਦਾ,
ਹਾਂਜੀ, ਠੀਕ ਹੈ ਜੀ। ਕਿਉਂਕਿ ਅੱਜ
2350 ਤੇ 2400 ਏਰੀਆ ਬਣਦਾ, 3 ਲੱਖ ਰੁਪਏ ਚ ਤਿਆਰ ਹੋ ਗਿਆ।
ਹਾਂਜੀ 3 ਕੁ ਲੱਖ ਖਰਚਾ ਆ ਗਿਆ, ਕਿਉਂਕਿ ਅੱਜ ਕੱਲ੍ਹ ਕਿਸਾਨ।
ਹਾਂ, ਬਹੁਤ ਵਧੀਆ ਚੀਜ਼ ਹੈ ਜੇ ਬੰਦੇ ਨੇ ਢੰਗ ਤਰੀਕੇ ਨਾਲ ਵਧੀਆ ਸਕੀਮ ਨਾਲ ਪਾਉਣਾ, ਉਹ ਵੀ ਐ ਮੰਨ ਲਓ ਵੀ ਆਪਾਂ ਪੂਰਾ ਟੌਪ ਦਾ ਲੋਹਾ ਲਾਇਆ, ਵਧੀਆ ਹੀ ਚਾਦਰ ਪਾਈ।
ਹਾਂਜੀ ਹਾਂਜੀ, ਠੀਕ ਹੈ ਜੀ।
ਬਾਕੀ ਬੱਬਲ ਸੀਟ ਦਾ ਇਹ ਸੁੱਖ ਹੈ, ਇਹਦੇ ਨਾਲ ਮੰਨ ਲਾ ਜੀ 15% ਗਰਮੀ ਦਾ ਬਹੁਤ ਟੈਂਪਰੇਚਰ ਦਾ ਪੂਰੇ ਬੱਠਾ ਪੈ।
ਹਾਂਜੀ, ਜਿਹੜੀ ਹੇਠਾਂ ਬੀਜ ਬੱਬਲ ਸੀਟ ਪਈ ਆ।
ਹਾਂ, ਬੱਬਲ ਸੀਟ ਆ, ਬੱਬਲ ਸੀਟ।
ਠੀਕ ਹੈ ਜੀ।
ਹਾਂ।
ਲੋ ਭਰਾ ਕਿਸਾਨ ਵੀਰੋ, ਜੇ ਕਿਸੇ ਨੇ ਇਦਾਂ ਦਾ ਸੈੱਟ ਬਣਾਉਣਾ ਤਾਂ ਬਹੁਤ ਮੈਨੂੰ ਤਾਂ ਵਧੀਆ ਲੱਗਿਆ, ਠੀਕ ਹੈ ਨਾ। ਬਾਈ ਨੇ ਪਾਇਆ ਆਪਣੇ ਨੇ, ਤੇ ਚੈੱਕ ਕਰ ਸਕਦੇ ਹੋ। ਤੇ ਗਰਮੀ ਦਾ ਹੇਠਾਂ ਹੈ ਹੀ ਨਹੀਂ ਬਈ, ਦੇਖੋ ਪੱਖੇ ਵੀ ਹੈ ਨਹੀਂ ਹੁਣ, ਦੇਖ ਲੈ ਠੰਡਾ ਪਿਆ ਮੌਸਮ। ਤੇ ਮੈਨੂੰ ਤਾਂ ਵਧੀਆ ਚੀਜ਼ ਲੱਗੀ। ਜੇ ਤੁਹਾਨੂੰ ਵਧੀਆ ਚੀਜ਼ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.